ਨਸ਼ਾ ਵਿਦੇਸ਼ਾਂ 'ਚ ਵੀ ਬਹੁਤ ਹੈ। ਵਿਦੇਸ਼ਾਂ 'ਚ ਹੈ ਨਹੀਂ? ਆਪਣੇ ਬੱਚਿਆਂ ਨੂੰ ਪੁੱਛੋ ਜਿਹੜੇ ਤੁਹਾਡੇ ਬੱਚੇ ਵਿਦੇਸ਼ ਰਹਿੰਦੇ ਆ, ਨਸ਼ਾ ਤਾਂ ਉੱਥੇ ਵੀ ਬਹੁਤ ਹੈ। ਜਿਹਨੇ ਆਪਣੇ ਆਪ ਨੂੰ ਬਚਾਉਣਾ, ਉਹਨੇ ਪੰਜਾਬ 'ਚ ਰਹਿ ਕੇ ਵੀ ਬਚਾ ਲੈਣਾ ਹੈ। ਜਿਹਨੇ ਨਹੀਂ ਬਚਾਉਣਾ, ਉਹਨੇ ਬਾਹਰ ਜਾ ਕੇ ਵੀ ਨਹੀਂ ਬਚਾਉਣਾ। ਬਚਾਉਣਾ ਤੁਹਾਨੂੰ ਆਪਣੇ ਆਪ ਨੂੰ ਪੈਣਾ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਾ। ਮੰਨ ਲਓ ਵੀ ਤੁਹਾਡਾ ਘਰ ਆ, ਤੁਹਾਡੇ ਘਰ ਦੇ ਨਾਲ ਠੀਕ 10-15 ਮੀਟਰ ਦੀ ਦੂਰੀ ਤੇ ਇੱਕ ਸ਼ਰਾਬ ਦੀ ਦੁਕਾਨ ਹੈ, ਪਰ ਤੁਸੀਂ ਪੀਂਦੇ ਨਹੀਂ, ਤੁਹਾਨੂੰ ਉਸ ਦੁਕਾਨ ਨਾਲ ਮਤਲਬ ਵੀ ਕੋਈ ਨਹੀਂ। ਤੁਸੀਂ ਸਵੇਰੇ ਉੱਠਦੇ ਹੋ, ਇਸ਼ਨਾਨ ਕਰਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਭਾਈ ਸਾਹਿਬ ਨਾਲ ਪ੍ਰਕਾਸ਼ ਕਰਾਉਂਦੇ ਹੋ, ਬਾਣੀ ਪੜ੍ਹਦੇ ਹੋ। ਇੱਕ ਬੰਦੇ ਦਾ ਘਰ ਬਿਲਕੁਲ ਗੁਰਦੁਆਰੇ ਦੇ ਲਾਗੇ ਹੈ, ਉਹ ਪ੍ਰਕਾਸ਼ ਕਰਾਉਣ ਨਹੀਂ ਆਉਂਦਾ, ਉਹ ਸ਼ਾਮਾਂ ਨੂੰ ਲੱਤਾਂ ਧੂ ਧੂ ਕੇ ਠੇਕੇ ਤੇ ਪਹੁੰਚ ਜਾਂਦਾ। ਉਹਦਾ ਘਰ ਠੇਕੇ ਲਾਗੇ ਹੈ ਵੀ ਨਹੀਂ। ਹੁਣ ਗੱਲ ਸਮਝ ਆ ਗਈ? ਜਿਹੜਾ ਡੱਡੂ ਆ, ਉਹ ਕਮਲ ਫੁੱਲ ਦੇ ਪੈਰਾਂ 'ਚ ਰਹਿੰਦਾ, ਪਰ ਸੁਗੰਧੀ ਨਹੀਂ ਮਾਣਦਾ, ਉਹ ਜਾਲਾ ਖਾਂਦਾ। ਤੇ ਜਿਹੜਾ ਭੌਰਾ ਵਾ, ਉਹ ਰਹਿੰਦਾ ਕਿਤੇ ਹੋਰ ਵਾ, ਉੱਡ ਕੇ ਆਉਂਦਾ ਵਾ, ਸੁਗੰਧੀ ਦਾ ਰਸ ਚੂਸ ਕੇ ਉਹ ਗਿਆ ਤੇ ਉਹ ਗਿਆ। ਬਸ ਜਲ ਨਿਤ, ਬਸ ਜਲ ਨਿਤ, ਨਾ ਵਸਤ ਅਲੀਅਲ। ਮਾਰੂ ਰਾਗ ਦਾ ਸ਼ਬਦ ਹੈ ਗੁਰੂ ਨਾਨਕ ਸਾਹਿਬ ਦਾ, ਬਸ ਜਲ ਨਿਤ। ਜਿਹੜੇ ਤੁਹਾਡੇ 'ਚ ਗ੍ਰੰਥੀ ਸਿੰਘ, ਪਾਠੀ ਸਿੰਘ ਬੈਠੇ, ਉਹਨਾਂ ਨੂੰ ਤਾਂ ਪਤਾ ਹੋਣਾ, ਤੇ ਜਿਨ੍ਹਾਂ ਨੇ ਕਦੀ ਬਾਣੀ ਕੋਲ ਬਹਿ ਕੇ ਸੁਣੀ ਨਹੀਂ, ਪਰ ਮੋਮਬੱਤੀ ਅਗਰਬੱਤੀਆਂ ਬਹੁਤ ਲਾਈਆਂ ਅਖੰਡ ਪਾਠ ਲਾਗੇ, ਉਹਨਾਂ ਵਾਸਤੇ ਵਸੋਂ ਬਾਹਰ ਆ ਕੰਮ ਥੋੜ੍ਹਾ ਜਿਹਾ। ਕਈਆਂ ਨੇ ਇਹ ਮਾਣ ਨਾ ਕਰਦੇ, ਭਾਈ ਮੈਂ ਤਾਂ ਪਿੰਡ ਜਦੋਂ ਅਖੰਡ ਪਾਠ ਹੁੰਦੇ, ਸੁੱਖ ਨਾਲ ਅਗਰਬੱਤੀਆਂ ਮੈਂ ਹੀ ਲਾਉਂਦਾ ਹੁੰਦਾ ਸੀ, ਮੈਂ 2-2 ਵਜੇ ਪਾਠੀ ਠਾਉਂਦਾ ਰਿਹਾ। ਠਾਉਂਦਾ ਰਿਹਾ ਹੋਏਗਾ, ਪਰ ਸੁਣਿਆ ਤੇ ਨਹੀਂ ਨਾ ਤੂੰ। ਕਈ ਤਾਂ ਪਾਠ ਰੱਖਣ ਵੇਲੇ ਉਹਨਾਂ ਦੀ ਡਿਊਟੀ ਹੁੰਦੀ ਵੀ ਤੂੰ ਅਗਰਬੱਤੀਆਂ ਲਾਈ ਜਾ ਤਗੜਾ ਹੋ ਕੇ, ਵੀ ਜੇ ਤੂੰ ਐਸ ਅਖੰਡ ਪਾਠ 'ਚ ਇੱਕ ਗ੍ਰੰਥੀ ਦਮੇ ਦਾ ਮਰੀਜ਼ ਨਾ ਕੀਤਾ, ਤੇਰਾ ਲਾਗੇ ਬਹਿਣ ਦਾ ਫਾਇਦਾ ਹੀ ਕੀ ਹੋਇਆ? ਜੇ ਤੂੰ ਇਸ ਅਖੰਡ ਪਾਠ ਤੇ ਇੱਕ ਗ੍ਰੰਥੀ ਦੀਆਂ ਨਾੜਾਂ ਬਲੌਕ ਨਾ ਕਰੇ ਤੂੰ, ਮਤਲਬ ਉਹਨੂੰ ਉੱਥੋਂ ਨਾ ਛੜੇ, ਘਰ ਜਾ ਕੇ ਖਾਊਂ ਖਾਊਂ ਨਾ ਕਰੇ, ਤੇ ਤੇਰੇ ਅਖੰਡ ਪਾਠ ਦੇ ਲਾਗੇ ਅਗਰਬੱਤੀਆਂ ਲਾਉਣ ਦਾ ਫਾਇਦਾ ਹੀ ਕੀ ਹੈ? ਹੁਣ ਮਹਾਰਾਜ ਦਾ ਪ੍ਰਕਾਸ਼ ਹੈਗਾ ਨਾ ਇੱਥੇ ਜੀ? ਬੋਲੋ ਪਿਆਰੇ, ਹੈਗਾ? ਧਿਆਨ ਨਾਲ ਬੋਲੋ ਪਿਆਰੇ, ਹੈਗਾ ਜੀ? ਅਗਰਬੱਤੀ ਲਾਈ ਕੋਈ ਇੱਥੇ ਆਪਾਂ? ਵੇਖ ਲਓ, ਹੁਣ ਸਮਝ ਆ ਗਈ ਨਾ? ਇਹਦਾ ਸੰਬੰਧ ਸੀ ਸੁਗੰਧੀ ਨਾਲ, ਵੀ ਸੁਗੰਧੀ ਹੋਵੇ, ਵਾਤਾਵਰਨ ਸਾਫ਼ ਹੋਵੇ। ਥੋੜ੍ਹੀ ਜਿਹੀ ਲਾ ਲਓ, ਚਲੋ ਵਾਤਾਵਰਨ ਜਿਵੇਂ ਰੂਮ ਸਪਰੇਅ ਹੁੰਦਾ ਵਾ, ਥੋੜ੍ਹੀ ਤੁਸੀਂ ਕੋਈ ਪਰਫਿਊਮ ਲਾਤਾ ਵੀ ਥੋੜ੍ਹੀ ਜਿਹੀ ਸੁਗੰਧੀ ਆਵੇ ਲਾਗੇ, ਵੀ ਵਾਤਾਵਰਨ ਸਾਫ਼ ਹੋਵੇ। ਹੁਣ ਇਹ ਥੋੜ੍ਹਾ ਵੀ ਪਰਸੋਂ ਤੱਕ ਬਾਲਟੀ ਸਵਾਹ ਦੀ ਭਰਨੀ ਭਰਨੀ ਆਪਾਂ। ਤਾਇਆ ਉਹ ਚਾਰ ਬੱਤੀਆਂ ਠੋਕ ਗਿਆ, ਫੁੱਫੜ ਆਇਆ ਕਹਿੰਦਾ ਮੈਂ ਪਿੱਛੇ ਕੋ ਰਵਾਂ, ਉਹ ਗ੍ਰੰਥੀ ਅੱਗਿਓਂ ਏਦਾਂ ਮੂੰਹ ਤੇ ਗਾੜੀ ਹੱਥ ਰੱਖ ਕੇ ਆਂਦਾ ਵੀ ਭਰਾਵਾ ਬੱਸ ਕਰ ਜਾ, ਵੀ ਤੁਸੀਂ ਲਾਣਾ ਕੋਲ ਬਹਿ ਕੇ ਸੁਣ ਵੀ ਲਓ, ਵੀ ਤੁਹਾਂ ਅਗਰਬੱਤੀਆਂ ਤੇ ਟੱਕ ਧਰਿਆ, ਪਰਸੋਂ ਗੰਢਿਆਂ ਦੀਆਂ ਭੂਕਾਂ ਤੇ ਪਾ ਦੇਣੀ ਤੁਸੀਂ ਸਾਰੀ ਸਵਾਹ। ਆਹ ਤਾਂ ਸਾਡਾ, ਮਾਫ ਕਰਨਾ, ਮੈਂ ਸਿੱਧੀ ਜਿਹੀ ਬੇਨਤੀ ਕਰਦਾ, ਸਹਿਜ ਪਾਠ ਕਰੋ ਭੈਣੋ।
ਘਰਾਂ 'ਚ ਬਾਣੀ ਦੀਆਂ ਪੋਥੀਆਂ ਰੱਖੋ, ਸਹਿਜ ਪਾਠ ਕਰੋ। ਸਵੇਰੇ ਆਪਣੇ ਘਰ ਦੇ ਕੰਮ ਕਾਰ ਕਰਨ ਤੋਂ ਬਾਅਦ ਜਦੋਂ ਵਿਹਲੀਆਂ ਹੋ ਜਾਂਦੀਆਂ ਜੇ, ਉਦੋਂ ਇੱਕ ਭਾਵੇਂ ਦੋ ਸ਼ਬਦ ਹੀ ਗੁਰੂ ਗ੍ਰੰਥ ਸਾਹਿਬ ਦੇ ਪੜ੍ਹੋ। ਪੁਰਾਣੀਆਂ ਮਾਵਾਂ ਵਿਚਾਰੀਆਂ ਭਾਵੇਂ ਅਨਪੜ੍ਹ ਸੀ, ਐਦਾਂ ਦੇ ਸਾਧਨ ਵੀ ਹੈ ਨਹੀਂ ਸੀ, ਕੱਚੇ ਘਰ ਸੀ, ਕੋਠੇ ਲਿਪਣੇ, ਪੋਚੇ ਲਾਉਣੇ, ਖੁਰਲੀਆਂ ਲਿਪਣੀਆਂ, ਕੱਪੜੇ ਵੀ ਆਪਣੇ ਹੱਥੀਂ ਧੋਣੇ। ਹੁਣ ਤਾਂ ਮੈਂ ਕਹਿੰਦਾ ਕਮਾਲ ਆ, ਇੱਧਰ ਬੀਬੀ ਦੋ ਮਸ਼ੀਨ 'ਚ ਕੱਪੜੇ ਪਾ ਜਾਂਦੀ ਹੈ, ਉਧਰ ਦੋ ਫੁਲਕੇ ਲਾਹ ਜਾਂਦੀ ਆ, ਉਧਰ ਪੋਚੇ ਕੋਈ ਹੋਰ ਮਾਰ ਜਾਂਦੀ ਆ, ਮੁੜ ਕੇ ਚੱਲ ਮੰਜੇ ਤੇ ਸੌਂ ਜਾਣਾ ਜਾਂ ਕਿਸੇ ਨਾਲ ਚੁਗਲੀਆਂ ਕਰ ਲੀਆਂ। ਉਦੋਂ ਪੋਥੀ ਰੱਖੋ ਬਾਣੀ ਦੀ ਜਾਂ ਮੋਬਾਈਲ ਆ, ਭੈਣੇ ਤੂੰ ਕੀ ਬਣਾਇਆ, ਵੀ ਉਹਨੇ ਤੈਨੂੰ ਭੇਜ ਦੇਣਾ ਜੋ ਬਣਾਇਆ ਉਹਨੇ।